ਐਂਡ ਹਜੇ ਤੱਕ ਦੀ ਨਾ ਸ਼ਾਇਦ ਵੀ ਕੋਈ ਅੰਮ੍ਰਿਤਪਾਲ ਬਾਠ ਬਾਠ ਹੈਗਾ ਨਾਲ ਦੇ ਲਾਗੇ ਮੀਆਂ ਵਾਲੀ ਪਿੰਡ ਤੋਂ, ਉਹਦੇ ਨਾਲ ਕੋਈ ਰਾਈਵਲਰੀ ਵਗੈਰਾ ਚੱਲਦੀ ਹੈ। ਉਹਨੇ ਫੇਸਬੁੱਕ 'ਤੇ ਪਹਿਲੇ ਵੀ ਇੱਕ ਦੋ ਵਾਰ ਇਹਨਾਂ ਨੂੰ ਥ੍ਰੈਟਨਿੰਗ ਉਹ ਪਾਈ ਆ ਵੀ ਮੈਂ ਤੁਹਾਡੇ ਕਰਕੇ ਮੈਨੂੰ ਬਾਹਰ ਭੱਜਣਾ ਪਿਆ ਜਾਂ ਕਰਨਾ ਪਿਆ। ਤਾਂ ਮੇਬੀ ਕੁਛ ਹੋਰ ਐਂਗਲਸ 'ਤੇ ਵੀ, ਮੇਨ ਤਾਂ ਹਜੇ ਤੱਕ ਉਹੀ ਸਾਹਮਣੇ ਆਈ ਹੈ, ਬਟ ਕੀ ਹੋਰ ਐਂਗਲਸ 'ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਸਪੈਸੀਫਿਕ ਲੀਡਸ ਸਾਡੇ ਕੋਲ ਹੈਗੀਆਂ, ਅਸੀਂ ਛੇਤੀ ਬੰਦਿਆਂ ਨੂੰ ਫੜ ਲਾਂਗੇ।
ਅੰਮ੍ਰਿਤਪਾਲ ਦੀ ਡੈਥ ਹੋ ਗਈ?
ਸਰ, ਕਿੰਨੇ ਰਾਉਂਡ ਫਾਇਰਿੰਗ ਹੋਈ ਹੈ ਔਰ ਕਿੱਥੇ ਕਿੱਥੇ ਲੱਗੀ ਇਹਨਾਂ ਦੇ?
ਇਹਨਾਂ ਦੇ ਮੇਰੇ ਖਿਆਲ ਨਹੀਂ ਪੇਟ ਦੇ ਵਿੱਚ ਹੀ ਇੰਜਰੀ ਸੀਗੀ। ਦੋ ਦੋ ਰਾਊਂਡ ਟੋਟਲ ਉੱਥੋਂ ਮਿਲੇ ਆ ਖੋਲ ਸਾਨੂੰ, ਦੋ ਹੀ ਰਾਊਂਡ ਮਿਲੇ ਆ ਔਰ ਦੋ ਫਾਇਰ ਹੋਏ ਨੇ।
ਸਰ, ਕੋਈ ਡੈਥ ਹੋ ਗਈ ਉਹਨਾਂ ਦੀ?
ਹਾਂਜੀ।
ਤੇ ਸਰ, ਅੰਮ੍ਰਿਤਪਾਲ ਕੋਈ ਗੈਂਗਸਟਰ ਹੈ ਜਾਂ ਕਿਸ ਤਰ੍ਹਾਂ ਜੀ?
ਨਹੀਂ ਜੀ, ਇੱਥੇ ਹੀ ਪਿੰਡ ਤੋਂ ਉਹਦੇ ਅਹ, ਅਸੀਂ ਅੰਮ੍ਰਿਤਪਾਲ ਬੱਲ ਨਹੀਂ ਜੀ, ਬਾਠ ਹੈ।
ਬਾਠ ਬਾਠ, ਹਾਂਜੀ।
ਹਾਂ, ਬਾਠ ਹੈ। ਉਹਦੇ 'ਤੇ ਵੈਸੇ ਉਹ ਨੋਟੋਰੀਅਸ ਕਹਿ ਸਕਦੇ ਹੋ, ਪਰਚੇ ਉਹਦੇ 'ਚ ਸੋਲਾਂ ਸਤਾਰਾਂ ਪਰਚੇ ਹੈਗੇ ਆ ਔਰ ਪ੍ਰੈਜ਼ੈਂਟਲੀ ਉਹ ਪਤਾ ਲੱਗਿਆ ਵੀ ਸ਼ਾਇਦ ਜਰਮਨੀ 'ਚ ਹੈਗਾ। ਤਾਂ ਉਹ- ਉਹਦੇ ਨਾਲੋਂ ਇਹਨਾਂ ਨੂੰ ਫੇਸਬੁੱਕ 'ਤੇ ਕਈ ਵਾਰ ਪਹਿਲੇ ਜੋ ਹਜੇ ਤੱਕ ਪ੍ਰੀਲਿਮਿਨਰੀ ਇਹਨਾਂ ਤੋਂ ਪਤਾ ਲੱਗਿਆ ਜਾਂ ਸਾਡੀ ਇਨਵੈਸਟੀਗੇਸ਼ਨ ਹੈ ਕਿ ਉਹਦੇ ਵੱਲੋਂ ਥ੍ਰੈਟ ਕੀਤਾ ਗਿਆ ਸੀ, ਤਾਂ ਅਸੀਂ ਵਰਕਆਊਟ ਕਰ ਰਹੇ ਹਾਂ ਜੀ।
ਸਰ, ਕੁਝ ਇਹਨਾਂ ਨੂੰ ਕੋਈ ਕੱਲ੍ਹ ਵੀ ਫੋਨ ਤੇ ਥ੍ਰੈਟ ਆਈ ਹੈ? ਕੁਝ ਇਸ ਤਰ੍ਹਾਂ ਦਾ ਹੈ ਇਨਸੀਡੈਂਟ, ਕੱਲ੍ਹ ਥ੍ਰੈਟ ਆਈ ਹੋਏ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ।
ਸਵੇਰੇ ਦੁਕਾਨ ਖੋਲ੍ਹਿਆ, ਉਹਦੇ ਬਾਅਦ ਆਏ ਨੇ, ਵਾਲ ਕੱਟਣ ਡਿਆ, ਵਾਲ ਕੱਟ ਕੱਟ ਕੇ ਜਦੋਂ ਬਾਹਰ ਨਿਕਲੇ ਨੇ, ਇੱਥੇ ਮ- ਦੁਕਾਨ ਦੇ ਅੰਦਰ ਹੀ ਖਲੋਤੇ ਸੀ, ਉਹ ਨਾਲ ਹੀ ਬੁੱਕਲ ਮਾਰਿਆ ਸੀ ਬੰਦਾ ਤੇ ਬੁੱਕਲ ਮਾਰਿਆ ਸੀ ਤੇ ਉਹ ਖਲੋਤਾ ਰਿਹਾ ਦਸ ਮਿੰਟ। ਉਹਦੇ ਬਾਅਦ ਉਹਨੇ ਗੋਲੀ ਮਾਰ ਕੇ ਤੇ ਭੱਜ ਕੇ ਗਾਂਹ ਗਿਆ।
ਕਿੰਨੀਆਂ ਗੋਲੀਆਂ ਮਾਰੀਆਂ?
ਦੋ ਗੋਲੀਆਂ ਚੱਲੀਆਂ।
ਕਿੱਥੇ ਲੱਗੀਆਂ?
ਇੱਧਰ ਬੱਖੀ 'ਚ ਲੱਗੀ ਸੀ, ਇੱਥੇ ਢਿੱਡ 'ਚ ਜੀ।
ਤੇ ਕਿਹਨੂੰ ਗਏ ਬੰਦੇ?
ਬੰਦੇ ਉਦੋਂ ਐਨੂੰ ਮੋਟਰਸਾਈਕਲ ਲੈ ਕੇ ਨਿਕਲ ਗਏ ਅ, ਅੰਮ੍ਰਿਤਸਰ ਵੱਲ ਨੂੰ।